ਜ਼ਿੰਦਗੀ ਦੇ ਵਿੱਚ ਕਦੀ ਰੋਸ ਹੈਗਾ ਵੀ ਮੈਂ ਇੰਨਾ ਸੰਘਰਸ਼ ਕੀਤਾ, ਨਾ ਪਤੀ ਨਾਲ ਬਣ ਆਈ, ਨਾ ਬੱਚਿਆਂ ਤੋਂ ਵੀ ਤੁਸੀਂ ਕਹਿ ਰਹੇ ਹੋ ਵੀ ਇੰਨਾ ਦੁੱਖ ਮਿਲ ਰਿਹਾ ਮੈਨੂੰ ਵੀ ਬੱਚੇ ਵੀ ਭੈੜੀ ਸੰਗਤ ਪਰ ਫਿਰ ਵੀ ਖੁਸ਼ ਕਿਉਂ, ਕਿੱਦਾਂ ਰਹਿ ਸਕਦਾ ਕੋਈ?
ਸੁੱਖ ਨਹੀਂ ਹੈਗਾ ਲਾਈਫ 'ਚ।
ਜੇ ਦੁੱਖ ਹੈ ਤਾਂ ਫਿਰ ਖੁਸ਼ ਕਿੱਦਾਂ ਰਹਿ ਸਕਦਾ?
ਖੁਸ਼ ਮੈਂ ਇਸ ਲਈ ਰਹਿੰਦੀ ਹਾਂ ਕਿਉਂਕਿ ਜਦੋਂ ਮੈਂ ਬਹੁਤ ਦੁਖੀ ਹੁੰਦੀ ਹਾਂ, ਉਦੋਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਲੈਂਦੀ ਹਾਂ। ਮੇਰਾ ਮਨ ਐ
ਸ਼ਾਂਤ ਹੋ ਜਾਂਦਾ।
ਹਾਂ, ਉਹ ਸ਼ਾਂਤ ਹੋ ਜਾਂਦਾ। ਕਈ ਵਕਤ ਦਿਲ ਵੀ ਕਰਦਾ ਕੁਛ ਕਰ ਲਾਂ। ਹਾਂ। ਫਿਰ ਉਹਦੇ ਵੱਲ ਭੱਜ ਕੇ ਚਲੇ ਜਾਂਦੀ, ਉਹ ਫੇਰ ਮੈਨੂੰ ਬਚਾਈ ਜਾਂਦਾ। ਮੈਂ ਫੇਰ ਡਿੱਗਦੀ ਹਾਂ, ਉਹ ਫੇਰ ਮੈਨੂੰ ਚੁੱਕ ਲੈਂਦਾ। ਫੇਰ ਮੈਨੂੰ ਠੇਡੇ ਵੱਜਦੇ ਆ, ਉਹ ਫੇਰ ਮੈਨੂੰ ਚੁੱਕ ਲੈਂਦਾ। ਤੇ ਜਦੋਂ ਮੈਂ ਫੇਰ ਇੱਕ ਗੱਲ ਸੋਚੀ ਦਿਮਾਗ 'ਚ, ਯਾਰ ਬਾਪੂ ਮੈਨੂੰ ਇੰਨਾ ਉਦਮ ਦੇਣ ਡਿਆ ਆ, ਮੇਰਾ ਬਾਪੂ ਖੰਡੇ ਵਾਲਾ, ਮੈਂ ਕਾਹਦੇ ਲਈ, ਮੈਂ ਕਾਹਦੀ ਗੱਲੋਂ ਡਿੱਗੀ ਜਾਂਦੀ ਆ? ਮੈਂ ਮੂਰਖ ਤਾਂ, ਮੈਂ ਮੂਰਖ ਜਨਾਨੀ ਆ। ਵਾਹ। ਯਾਰ ਮੇਰਾ ਖਸਮ ਬੈਠਾ ਉੱਤੇ, ਮੇਰਾ ਬਾਬਾ ਜੀ ਬੈਠਾ, ਬਾਬਾ ਦੀਪ ਸਿੰਘ ਜੀ। ਮੈਂ ਕਾਹਦੀ ਗੱਲੋਂ ਐਵੇਂ ਘਬਰਾਈ ਜਾਵਾਂ? ਕਿਉਂ ਘਬਰਾਉਂਦੀ ਆ? ਮੇਰੇ ਤੇ ਇੰਨੀਆਂ ਮੁਸ਼ਕਿਲਾਂ ਆਉਂਦੀਆਂ, ਮੈਂ ਬਾਪੂ ਦਾ ਨਾਂ ਲੈਨੀ, ਬਾਪੂ ਤੇਰਾ ਆਸਰਾ ਈ। ਕੱਲ੍ਹ ਕਿਰਾਇਆ ਦੇਣਾ ਹੁੰਦਾ ਨਾ, ਅੱਜ ਮੈਂ ਬਾਪੂ ਦੇ ਘਰੇ ਜਾ ਕੇ ਰੋਨੀ ਆ ਕਿ ਬਾਪੂ ਤੂੰ ਆ ਮੇਰਾ। ਇੰਨੀ ਦੁਨੀਆ 'ਚ ਨਾਮ ਵੀ ਆਪਣਾ ਕਮਾਇਆ ਆ। ਕਈ ਲੋਕ ਬੜਾ ਮੈਨੂੰ ਮਾੜਿਆ ਵੀ ਕਹਿੰਦੇ ਆ, ਗੰਦਿਆ ਵੀ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ, ਹੱਸਦੇ ਵੀ ਆ। ਪਰ ਕਈ ਲੋਕ ਮੈਨੂੰ ਬਹੁਤ ਪਿਆਰ ਵੀ ਕਰਦੇ। ਜਿਹੜੇ ਮੈਨੂੰ ਮਾੜਾ ਕਹਿੰਦੇ ਆ, ਮੈਂ ਕਹਿੰਦੀ ਵਾਹਿਗੁਰੂ ਤੁਹਾਨੂੰ ਚੜ੍ਹਦੇ 'ਚ ਰੱਖੇ। ਜਿਹੜੇ ਮੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਵੀ ਕਹਿੰਦੀ ਆ ਵਾਹਿਗੁਰੂ ਚੜ੍ਹਦੇ 'ਚ ਰੱਖੇ। ਮੈਂ ਕਹਿੰਦੀ ਮੇਰਾ ਪੰਜਾਬ ਚੜ੍ਹਦਾ ਚੜ੍ਹਦਾ ਰਵੇ। ਜਿਨ੍ਹਾਂ ਦੇ ਬੱਚੇ ਵਿਗੜੇ ਆ, ਮਹਾਰਾਜ ਉਹਨਾਂ ਨੂੰ ਸਿੱਧੇ ਰਾਹ ਪਾਵੇ। ਤੇ ਜਿਨ੍ਹਾਂ ਦੇ ਬੱਚੇ ਬਹੁਤ ਗੈਂਗਸਟਰ ਆ, ਮਹਾਰਾਜ ਉਹਨਾਂ ਨੂੰ ਚੰਗੀ ਮੱਤ ਬਖਸ਼ੇ ਤੇ ਚੰਗੇ ਪਾਸੇ ਪਾਵੇ।
ਇਹ ਤਾਕਤ ਆਉਂਦੀ ਕਿੱਥੋਂ ਆ ਤੁਹਾਡੇ ਕੋਲ ਵੀ ਜਦੋਂ ਹਰ ਵੇਲੇ, ਜਾਣੀ ਕਿ ਤੁਸੀਂ ਕਹਿ ਰਹੇ ਹੋ ਵੀ ਮੈਂ ਜਦੋਂ ਦੁਖੀ ਹੁੰਦੀ, ਮੈਂ ਬਾਬੇ ਦੀਪ ਸਿੰਘ ਕੋਲ ਚੱਲ ਜਾਂਦੀ ਹੈ ਨਾ, ਇਹ ਤਾਕਤ ਕਿਸੇ ਕਿਸੇ ਕੋਲ ਹੁੰਦੀ ਵੀ ਬੰਦਾ ਦੁਖੀ ਵੀ ਹੋਵੇ ਤਾਂ ਵੀ ਹੱਸਦਾ ਰਹਿੰਦਾ ਤੇ ਰੋਂਦਿਆਂ ਨੂੰ ਹਸਾਉਣ ਵਾਲੀ ਗੱਲ।
ਮੇਰਾ ਬਾਪੂ ਉਦਮ ਦਿੰਦਾ ਮੈਨੂੰ। ਮੈਂ ਬਾਪੂ ਘਰੇ ਐਤਵਾਰ ਦੇ ਐਤਵਾਰ ਜਾਂਦੀ, ਮੇਰੀ ਬਾਂਹ ਕੋਈ ਨਹੀਂ ਫੜਦਾ। ਮੇਰਾ ਬਾਪੂ ਦੀਪ ਸਿੰਘ ਜੀ ਫੜਦਾ ਬਸ। ਮੇਰਾ ਮਤਲਬ ਕੋਈ ਨਹੀਂ ਹੱਥ ਫੜਦਾ, ਮੇਰਾ ਬਾਪੂ ਫੜਦਾ ਬਸ। ਮੇਰਾ ਉਹੀ ਆ ਸਭ ਕੁਛ, ਮੇਰਾ ਹੋਰ ਕੋਈ ਨਹੀਂ ਹੈਗਾ ਬਸ। ਮੈਂ ਜਦੋਂ ਆਪਣੀ ਉਹੋ ਜਿਹੀ ਹਾਲਤ 'ਚ ਚਲੇ ਜਾਂਦੀ ਆ ਜਾਂ ਮੇਰੇ ਦਿਮਾਗ ਤੇ ਬਹੁਤ ਅਸਰ ਹੋ ਜਾਂਦਾ ਆ, ਕੋਈ ਮੈਨੂੰ ਮਿਹਣਾ ਮਾਰਦਾ, ਤੇਰੇ ਕੋਲ ਘਰ ਨਹੀਂ ਆ, ਤੂੰ ਕੋਈ 36 ਨਹੀਂ ਲੈ ਸਕਦੀ ਆ, ਤੂੰ ਕੱਪੜੇ ਪਾਟੇ ਪਾਉਂਦੀ ਆ। ਮੈਂ ਬਹੁਤ ਵਧੀਆ ਆ, ਮੈਂ ਬੜੀ ਵਧੀਆ ਆ, ਮੈਂ ਪਾਟੇ ਕੱਪੜੇ ਪਾਉਂਦੀ ਆ।
ਖੁਸ਼ ਹੋ ਆਪਣੀ ਜ਼ਿੰਦਗੀ ਤੋਂ?
ਬਹੁਤ ਵਧੀਆ ਆ। ਮੈਂ ਪਾਟੇ ਕੱਪੜੇ ਪਾਉਂਦੀ ਆ, ਜਿੱਦਾਂ ਦੇ ਵੀ ਪਾਉਂਦੀ ਆ। ਮੈਂ ਲੋਕਾਂ ਦੀਆਂ ਧੀਆਂ ਨੂੰ ਇਹ ਤੇ ਨਹੀਂ ਨਾ ਕਹਿੰਦੀ ਕਿ ਤੁਸੀਂ ਐਦਾਂ ਦੇ ਕੱਪੜੇ ਪਾ ਕੇ ਅਲਫ ਨੰਗੀਆਂ ਹੋ ਕੇ ਇੰਸਟਾਗ੍ਰਾਮ ਤੇ ਪਾਓ, ਲੱਖ ਦੀ ਲਾਹਨਤ। ਇਹ ਜਿਹੜੀ ਜਨਾਨੀ ਦਾ ਇੰਨਾ ਵੱਡਾ ਸਰੀਰ ਆ ਨਾ, ਅਲਫ ਨੰਗਾ, ਇਹ ਜਨਾਨੀ ਦਾ ਕਰੋੜਾਂ ਤੇ ਅਰਬਾਂ 'ਚ ਗਿਆ ਆ। ਅੱਜ ਦੀ ਕੰਡੀਸ਼ਨ ਦੇ ਵਿੱਚ ਜਨਾਨੀ ਨੇ ਆਪਣਾ ਸਰੀਰ, ਜਿਹੜੀਆਂ ਨੰਗੀਆਂ ਆਉਂਦੀਆਂ ਇੰਸਟਾਗ੍ਰਾਮ ਤੇ, ਅਲਫ ਨੰਗੀਆਂ ਆਉਂਦੀਆਂ, ਆਪਣੇ ਆਪ 'ਚ ਆਪਣਾ ਸਰੀਰ ਮੁੰਡਿਆਂ ਕੁੜੀਆਂ ਨੂੰ ਦਿਖਾ ਕੇ 1 ਰੁਪਏ ਦਾ ਸਰੀਰ ਕਰ ਰਹੀਆਂ।
ਉਹ ਤੇ ਕਹਿੰਦੇ ਅਸੀਂ ਕਮਾਈ ਕਰ ਰਹੇ ਹਾਂ ਜੀ, ਸਾਡੇ ਪੈਸੇ ਆਉਂਦੇ ਹਨ।
ਕਮਾਈ ਨਹੀਂ 1 ਰੁਪਏ ਦੀ ਵੈਲਿਊ ਆ। ਹਾਂ। 1 ਰੁਪਏ ਦੀ ਉਹਨਾਂ ਦੀ, ਮੇਰੀ ਨਜ਼ਰ 'ਚ 1 ਰੁਪਏ ਦੀ ਉਹਨਾਂ ਦੀ ਵੈਲਿਊ ਆ ਕਿ ਜਿਹੜੀਆਂ ਆਪਣਾ ਬਿਲਕੁਲ ਅਲਫ ਨੰਗਾ ਸਰੀਰ ਕਰਕੇ ਦਿਖਾਉਂਦੀਆਂ, ਕਿ ਜਿਹੜੀਆਂ ਚੀਜ਼ਾਂ ਦੋ ਹੁੰਦੀਆਂ ਆਪਣੀਆਂ ਪਰਸਨਲ ਪਾ ਕੇ ਰੱਖਣੀਆਂ, ਉਹ ਅਲਫ ਲੋਕਾਂ ਨੂੰ ਦਿਖਾ ਕੇ ਇਹ ਜਿਹੜੀਆਂ ਕਮਾਈ ਨਹੀਂ ਕਰਨ ਦੀਆਂ, ਇਹ ਲੋਕਾਂ ਦੇ ਬੱਚਿਆਂ ਦਾ, ਆਉਣ ਵਾਲੇ ਬੱਚਿਆਂ ਦਾ ਬੇੜਾ ਗਰਕ ਕਰ ਰਹੀਆਂ।
ਪਰ ਉਹ ਤੇ ਕਹਿੰਦੇ ਸਾਡਾ ਘਰ ਹੀ ਇੱਥੋਂ ਚੱਲਦਾ।
ਘਰ ਕਾਹਦਾ? ਇਹ ਕੋਈ ਘਰ ਆ? ਇਹ ਤਾਂ ਰੰਡੀਖਾਨਾ।
ਉਹ ਕਹਿੰਦੇ ਸਾਡਾ ਘਰ ਇੱਥੋਂ ਚੱਲਦਾ।
ਇੱਕ ਅਲਫ ਨੰਗਾ ਸਰੀਰ ਆਪਣਾ ਦਿਖਾਉਣਾ, ਇਹ ਕੋਈ ਕਮਾਈ ਆ? ਇਹ ਤੇ ਧੰਦੇਬਾਜ਼ੀ ਹੋ ਗਈ ਆ। ਇਹ ਧੰਦੇਬਾਜ਼ੀ ਆ। ਕੌਣ ਕਹਿੰਦਾ ਇਹ ਕਮਾਈ ਆ? ਦੱਸੇ ਮੈਨੂੰ ਕਿਹੜਾ ਬੰਦਾ ਇਹਦਾ ਦੁਨੀਆ ਦੇ ਵਿੱਚ, ਦਿਖਾਓ ਮੈਨੂੰ ਕਿਹੜਾ ਬੰਦਾ।
ਉਹ ਬੀਬੀਆਂ ਕਹਿ ਰਹੀਆਂ, ਉਹਦੀ ਬੀਬੀ ਦੀ ਵੀਡੀਓ ਵਾਇਰਲ ਹੋਈ ਸੀ।
ਉਹ ਬੀਬੀਆਂ ਉਹ ਨਹੀਂ ਖਾਂਦੀਆਂ। ਇਹ ਹਜੇ ਤੇ ਜਵਾਨੀ ਹੈ ਨਾ, ਨੰਗੀਆਂ ਨੱਚੀ ਜਾਣ ਦੋ। ਹਾਂ। ਇਹ ਐਂਡ ਤੇ ਪਤਾ ਲੱਗੂਗਾ ਕਿ ਐਂਡ ਕੀ ਚੀਜ਼ ਹੁੰਦੀ ਆ।